ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ Nanaksar Kalera Wale ਇੱਕ ਸਮੱਤ ਦਿੰਦੇ ਸੀ। ਕਹਿੰਦੇ ਦੇਖੋ ਭਾਈ, ਜਦੋਂ ਵੀ ਕਿਸੇ ਵੇਲੇ ਕਿਸੇ ਦੀ ਅਰਦਾਸ ਕਰਨੀ ਪਵੇ ਤਾਂ ਆਪ ਵਿੱਚੋਂ ਨਿਕਲ ਜਾਣਾ ਚਾਹੀਦਾ। ਉਹ ਵੀ ਇੱਕ ਤਰੀਕਾ ਹੈ, ਵਿਧੀ ਆ। ਸੰਗਤਾਂ ਨੇ ਪੁੱਛਿਆ, ਬਾਬਾ ਜੀ ਉਹ ਕਿਸ ਤਰ੍ਹਾਂ? ਦੇਖੋ, ਇੱਕ ਸੱਚੀ ਘਟਨਾ ਹੈ। ਜਲੰਧਰ ਦੀ ਕੋਈ ਬੀਬੀ ਜਿਹਦੇ ਸਰੀਰ 'ਤੇ ਬਹੁਤ ਕਸ਼ਟ ਆਇਆ, ਬਹੁਤ ਜ਼ਿਆਦਾ ਮੌਕੇ ਹੋ ਗਏ। ਉੱਥੇ ਉਹ ਸੁਸਾਇਟੀ ਦੀ ਮੁਖੀ, ਕੁਝ ਸਮਾਂ ਪਹਿਲਾਂ ਦੀ ਗੱਲ ਆ ਵੀ ਇੱਕ ਗੁਰਮੁਖ ਪਿਆਰੇ ਨਾਲ ਉਹਦਾ ਮੇਲ ਹੋਇਆ। ਕਹਿਣ ਲੱਗੀ, ਕਿੰਨੇ ਸਾਲਾਂ ਤੋਂ ਬਾਬਾ ਜੀ ਮੈਂ ਸਰੀਰ 'ਤੇ ਕਸ਼ਟ ਭੋਗ ਰਹੀ ਹਾਂ, ਇਹ ਕਸ਼ਟ ਜਾ ਹੀ ਨਹੀਂ ਰਿਹਾ, ਬਥੇਰੇ ਇਲਾਜ ਕਰਵਾਏ, ਅਰਦਾਸਾਂ ਵੀ ਕੀਤੀਆਂ, ਸਮਝ ਨਹੀਂ ਆ ਰਹੀ, ਲੱਗਦਾ ਮੇਰੇ ਕਰਮਾਂ ਦਾ ਹੀ ਕੋਈ ਦੋਸ਼ ਆ, ਵੱਡੀ ਭੁੱਲ ਹੋ ਗਈ। ਬਾਬਾ ਜੀ ਨੇ ਪੁੱਛ ਲਿਆ, ਤੁਸੀਂ ਤਾਂ ਸੁਸਾਇਟੀ ਦੇ ਮੁਖੀ ਹੋ, ਸਮਾਗਮ ਤੋਂ ਬਾਅਦ ਅਰਦਾਸ ਆਪ ਕਰਦੇ ਹੋ? ਕਹਿਣ ਲੱਗੀ, ਹਾਂਜੀ, ਸੰਗਤ ਮੈਨੂੰ ਮਾਣ ਦਿੰਦੀ ਆ, ਸੰਗਤ ਕਹਿੰਦੀ ਆ ਤੁਸੀਂ ਮੁਖੀ ਹੋ, ਅਰਦਾਸ ਕਰ ਦਿਓ। ਫਿਰ ਉਹ ਬਾਬਾ ਜੀ ਕਹਿਣ ਲੱਗੇ, ਅਰਦਾਸ ਕਰਨ ਵੇਲੇ ਸੰਗਤ ਵਿੱਚੋਂ ਕੋਈ ਪ੍ਰੇਮੀ ਤੁਹਾਨੂੰ ਆਪਣੇ ਕਿਸੇ ਕਸ਼ਟ ਲਈ ਵਿਸ਼ੇਸ਼ ਅਰਦਾਸ ਕਰਨ ਲਈ ਵੀ ਪਰਚੀ ਦੇ ਦਿੰਦੇ ਹੋਣਗੇ, ਆਖਦੇ ਹੋਣਗੇ ਭੈਣ ਜੀ ਸਾਡੀ ਅਰਦਾਸ ਵੀ ਕਰ ਦਿਓ ਗੁਰੂ ਦੇ ਚਰਨਾਂ ਵਿੱਚ। ਕੀ ਇਸ ਤਰ੍ਹਾਂ ਕਦੇ ਹੋਇਆ? ਬੀਬੀ ਕਹਿਣ ਲੱਗੀ, ਹਾਂਜੀ ਵੀਰ ਜੀ, ਐਸਾ ਤਾਂ ਅਕਸਰ ਹੁੰਦਾ, ਕਈ ਵਾਰੀ ਹੋ ਜਾਂਦਾ। ਫਿਰ ਬਾਬਾ ਜੀ ਨੇ ਪੁੱਛਿਆ, ਜਦੋਂ ਤੁਹਾਨੂੰ ਕੋਈ ਇਸ ਤਰ੍ਹਾਂ ਆਪਣੀ ਅਰਦਾਸ ਲਈ ਕਹਿੰਦਾ ਹੈ, ਕਿਵੇਂ ਅਰਦਾਸ ਕਰਦੇ ਹੋ? ਬੀਬੀ ਕਹਿਣ ਲੱਗੀ, ਇਹੀ ਕਿ ਸਤਿਗੁਰੂ ਜੀ ਮੇਰੀ ਬੇਨਤੀ ਹੈ, ਫਲਾਣੇ ਪ੍ਰੇਮੀ ਨੇ ਜੋ ਵੀ ਨਾਮ ਹੋਵੇ ਉਹਦਾ ਨਾਂ ਲੈ ਕੇ ਵੀ ਉਹਨੇ ਇੰਨੇ ਪਾਠ ਕੀਤੇ ਆ, ਉਹਦਾ ਜੋ ਕਸ਼ਟ ਹੈ ਆਪ ਜੀ ਦੂਰ ਕਰ ਦਿਓ। ਹੁਣ ਸੰਗਤ ਜੀ ਲਫ਼ਜ਼ਾਂ 'ਤੇ ਗੌਰ ਕਰਨਾ, ਮੇਰੀ ਬੇਨਤੀ ਹੈ, ਇਹ ਕੀ ਹੈ, ਉਹ ਆਪ ਵਿੱਚ ਆ ਗਈ। ਤੇ ਬਾਬਾ ਨੰਦ ਸਿੰਘ ਜੀ ਇਸੇ ਕਰਕੇ ਕਹਿੰਦੇ ਸੀ, ਭਾਈ ਜਦੋਂ ਵੀ ਬੇਨਤੀ ਕਰਨੀ ਹੈ, ਬੇਨਤੀ ਕਰਨ ਵਾਲੇ ਦਾ ਜਿਹੜਾ ਨਾਂ ਹੋਵੇ, ਜਿਵੇਂ ਮੰਨ ਲਓ ਜਸਵੀਰ ਸਿੰਘ ਆ, ਬਲਵੀਰ ਸਿੰਘ ਆ, ਨਰਿੰਦਰ ਕੌਰ ਆ, ਸੁਰਿੰਦਰ ਕੌਰ ਆ, ਜੋ ਵੀ ਨਾਂ ਹੋਵੇ, ਬਾਬਾ ਜੀ ਕਹਿੰਦੇ ਇਸ ਤਰ੍ਹਾਂ ਕਰਨੀ ਆ ਵੀ ਆਪ ਜੀ ਨੇ ਇਹਨਾਂ ਪਾਸੋਂ ਸਤਿਗੁਰੂ ਜੀ 200 ਪਾਠ ਸ੍ਰੀ ਜਪੁਜੀ ਸਾਹਿਬ ਜਾਂ ਜੋ ਵੀ ਨੇਮ ਕੀਤਾ ਹੋਵੇ ਦੀ ਸੇਵਾ ਲਈ ਆ। ਸਤਿਗੁਰੂ ਜੀ ਇਹ ਬਲਵੀਰ ਸਿੰਘ ਆਪਣੇ ਰੋਗ ਦੀ ਨਿਵਰਤੀ ਲਈ ਬੇਨਤੀ ਕਰਦੇ ਹਨ। ਹੁਣ ਜਦੋਂ ਲਫ਼ਜ਼ ਵਿੱਚ ਉਹ ਆ ਗਿਆ, ਉਹ ਬੇਨਤੀ ਕਰਦੇ ਹਨ, ਹੁਣ ਉਹ ਜਾਣੇ ਤੇ ਗੁਰੂ ਸਾਹਿਬ ਜਾਣਨ, ਤੁਸੀਂ ਵਿੱਚੋਂ ਨਿਕਲ ਗਏ। ਇਹ ਬਾਬਾ ਨੰਦ ਸਿੰਘ ਜੀ ਨੇ ਦੱਸਿਆ ਸੀ ਕਿ ਇਹ ਜੁਗਤੀ ਹੁੰਦੀ ਆ। ਅਗਰ ਤੁਹਾਨੂੰ ਸੰਗਤ ਦਾ ਮੁਖੀ ਕੋਈ ਬਣਾ ਦੇਵੇ, ਆਗੂ ਬਣਾ ਦੇਵੇ, ਸੰਗਤ ਆਪਣੀ ਕੋਈ ਅਰਦਾਸ ਕਰਨ ਲਈ ਕਹੇ, ਉਸੇ ਵੇਲੇ ਜੋ ਤੁਸੀਂ ਕਹਿਣਾ ਮੈਂ ਅਰਦਾਸ ਨਹੀਂ ਕਰਨੀ ਤਾਂ ਵੀ ਨਹੀਂ ਸਰਦਾ, ਪ੍ਰਬੰਧ ਨਹੀਂ ਤੁਰਦਾ, ਕਰਨੀ ਪੈਂਦੀ ਆ। ਪਰ ਪ੍ਰਬੰਧ ਕਿਵੇਂ ਹੋਵੇਗਾ? ਪਰ ਉਸੇ ਵੇਲੇ ਜੁਗਤੀ ਵਰਤਣੀ ਆ।
ਸਤਿਗੁਰੂ ਪਿਤਾ ਜੀ, ਫਲਾਣਾ ਸਿੰਘ ਬੇਨਤੀ ਕਰਦੇ ਆ, ਉਹਨਾਂ ਦੀ ਫਲਾਣੀ ਮਨੋਕਾਮਨਾ ਹੈ, ਉਹਨਾਂ ਨੇ ਇੰਨੇ ਪਾਠਾਂ ਦੀ ਆਪ ਜੀ ਦੀ ਕਿਰਪਾ ਨਾਲ ਹਾਜ਼ਰੀ ਲਾਈ ਆ, ਸਤਿਗੁਰੂ ਜੀ ਕਿਰਪਾ ਕਰੋ। ਤਾਂ ਇਹ ਫਿਰ ਜਲੰਧਰ ਦੀ ਜਿਹੜੀ ਬੀਬੀ ਸੀ, ਤੇ ਜੋ ਮੈਂ ਆਪ ਨਾਲ ਸਾਂਝਾ ਕਰ ਰਿਹਾ, ਫਿਰ ਉਹ ਗੁਰਮੁਖ ਪਿਆਰੇ ਨੇ ਉਹ ਜੁਗਤੀ ਦੱਸ ਕੇ ਬਾਬਾ ਨੰਦ ਸਿੰਘ ਜੀ ਦੇ ਬਚਨ ਸੁਣਾ ਕੇ ਅਰਦਾਸ ਕਰਨ ਦੀ ਜੁਗਤੀ ਦੱਸੀ ਬੀਬੀ ਨੂੰ। ਕੁਝ ਦਿਨਾਂ ਬਾਅਦ ਫਿਰ ਮੇਲ ਹੋਇਆ, ਉਹਨੇ ਦੱਸਿਆ ਹੁਣ ਸਾਰਾ ਕੰਮ ਸਿੱਧ ਹੋ ਗਿਆ, ਮੈਂ ਨੇਮ ਵਧਾ ਕੇ ਦੇਗ ਕਰਾ ਕੇ ਪਿਛਲੀਆਂ ਭੁੱਲਾਂ ਦੀ ਮਾਫੀ ਮੰਗੀ ਹੈ, ਅੱਗੋਂ ਇਸੇ ਜੁਗਤੀ ਨਾਲ ਅਰਦਾਸ ਕਰਦੀ ਹਾਂ। ਤੇ ਫਿਰ ਗੁਰਮੁਖ ਪਿਆਰਿਓ, ਤੇ ਹੌਲੀ ਹੌਲੀ ਉਹਦਾ ਰੋਗ ਜਿਹੜਾ ਸੀ ਨਿਵਰਤ ਹੋ ਗਿਆ। ਕਿੱਡੀ ਵੱਡੀ ਕਲਾ ਹੈ। ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਅਰਦਾਸ ਕਰਨ ਵਿੱਚ ਜੇ ਅੰਦਰ ਦੀ ਨਿਮਰਤਾ ਹੋਵੇ ਫੇਰ ਹੀ ਇਹ ਅਰਦਾਸ ਪਹੁੰਚਦੀ ਹੈ, ਨਹੀਂ ਨਹੀਂ ਪਹੁੰਚਦੀ। ਬਾਬਾ ਈਸ਼ਰ ਸਿੰਘ ਜੀ Nanaksar Kalera Wale ਬਚਨ ਕਰਦੇ ਸੀ, ਕਹਿੰਦੇ ਕਈ ਅਰਦਾਸ ਦੇ ਵਿੱਚ ਖੜ੍ਹਨ ਲੱਗਿਆਂ ਦੋਵੇਂ ਹੱਥ ਖੁੱਲ੍ਹੇ ਰੱਖ ਲੈਂਦੇ ਆ, ਲੱਤਾਂ ਖੁੱਲ੍ਹੀਆਂ ਹੁੰਦੀਆਂ ਨੇ। ਮਹਾਂਪੁਰਖਾਂ ਦਾ ਬਚਨ ਆ, ਅਰਦਾਸ ਵਿੱਚ ਲੱਤਾਂ ਖੁੱਲ੍ਹੀਆਂ ਹਨ, ਹੱਥ ਦੋਵੇਂ ਖੁੱਲ੍ਹੇ ਆ, ਇਹ ਹੰਕਾਰ ਦਾ ਹੀ ਸਰੂਪ ਆ। ਤੁਸੀਂ ਕਦੇ ਬੱਚੇ ਦੇ ਸਕੂਲ ਪ੍ਰਿੰਸੀਪਲ ਨੂੰ ਮਿਲਣ ਜਾਓ, ਇਨਕਮ ਟੈਕਸ ਦਫ਼ਤਰ ਜਾਓ, ਕਿਸੇ ਪੁਲਿਸ ਮਹਿਕਮੇ ਵਿੱਚ ਚਲੇ ਜਾਓ, ਦਫ਼ਤਰ ਵਿੱਚ ਇੰਝ ਖੜ੍ਹ ਜਾਓਗੇ ਲੱਤਾਂ ਖੁੱਲ੍ਹੀਆਂ ਕਰਕੇ, ਹੱਥ ਥੱਲੇ ਕਰਕੇ? ਉਹ ਅਫਸਰ ਦੇ ਮਨ ਵਿੱਚ ਆਵੇਗਾ ਵੀ ਮੈਂ ਇਹਦਾ ਕੰਮ ਕੀ ਕਰਾਂ, ਇਹਨੂੰ ਮੇਰੇ ਦਫ਼ਤਰ ਵਿੱਚ ਖੜ੍ਹਨ ਦੀ ਜਾਂਚ ਨਹੀਂ ਆਈ। ਇੱਕ ਵਾਰੀ ਸੇਵਾਦਾਰਾਂ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਪੁੱਛਿਆ, ਬਾਬਾ ਜੀ ਅਰਦਾਸ ਵਿੱਚ ਖੜ੍ਹਨ ਵੇਲੇ ਨਿਮਰਤਾ ਦਾ ਸਰੂਪ ਕਿਹੜਾ, ਦੱਸੋ ਜੀ। ਬਾਬਾ ਜੀ ਕਹਿਣ ਲੱਗੇ, ਦੋਵੇਂ ਹੱਥ ਉੱਪਰ ਕਰਕੇ ਛਾਤੀ ਅੱਗੇ ਜੁੜੇ ਹੋਣ ਤੇ ਪੈਰਾਂ ਦੀਆਂ ਜਿਹੜੀਆਂ ਅੱਡੀਆਂ ਨੇ ਉਹ ਮਗਰੋਂ ਜੁੜੀਆਂ ਹੋਣ। ਕਦੀ ਨੋਟ ਕਰੋ, ਇਸ ਤਰ੍ਹਾਂ ਖੜ੍ਹੇ ਹੋਵੋਗੇ, ਨਿਮਰਤਾ ਦਾ ਸਰੂਪ ਹੈ। ਲੱਤਾਂ ਖੁੱਲ੍ਹੀਆਂ ਹੋਣ, ਹੱਥ ਥੱਲੇ ਹੋਣ, ਯਾਦ ਰੱਖਿਓ ਇਹ ਹਉਮੈ ਦਾ ਸਰੂਪ ਆ। ਤੇ ਹਉਮੈ ਦੇ ਵਿੱਚ ਕੀਤੀ ਅਰਦਾਸ ਕਦੇ ਵੀ ਪੂਰੀ ਨਹੀਂ ਹੋ ਸਕਦੀ। ਗੁਰਮੁਖ ਪਿਆਰਿਓ, ਕੋਈ ਸਵਾਲ ਕਰ ਦਵੇ ਬਾਬਾ ਈਸ਼ਰ ਸਿੰਘ ਜੀ ਨੂੰ ਇਹ ਕੀ ਕਹਿ ਦਿੱਤਾ ਹੈ ਕਿ ਅਰਦਾਸ ਦਾ ਵੀ ਕੋਈ ਆਸਣ ਹੁੰਦਾ? ਤੇ ਗੁਰਮੁਖ ਪਿਆਰਿਓ, ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਦੋਏ ਕਿਹਾ ਹੈ ਬਾਣੀ ਵਿੱਚ ਵੀ। ਮਹਾਂਪੁਰਖ ਉਹੀ ਗੱਲ ਕਹਿੰਦੇ ਆ ਜੋ ਗੁਰਬਾਣੀ ਦੱਸਦੀ ਹੈ। ਦੋਵੇਂ ਹੱਥਾਂ ਨੂੰ ਇੰਝ ਹੱਥ ਜੁੜੇ ਹੋਣ ਤੇ ਬਾਣੀ ਕਹਿ ਰਹੀ ਆ, ਇਹੋ ਜਿਹੀ ਅਰਦਾਸ ਕਬੂਲ ਹੁੰਦੀ ਆ। ਬਾਬਾ ਈਸ਼ਰ ਸਿੰਘ ਜੀ ਦਾ ਬਚਨ, ਬਾਬਾ ਨੰਦ ਸਿੰਘ ਜੀ ਦਾ ਬਚਨ ਪੱਲੇ ਬੰਨ੍ਹਿਓ, ਅਰਦਾਸ ਕਰਨ ਵਿੱਚ ਅੰਦਰੋਂ ਅੱਤ ਦੀ ਨਿਮਰਤਾ ਹੋਵੇ ਪਹੁੰਚਦੀ ਆ। ਬੋਲਾਂ ਵਿੱਚ ਵੀ ਨਿਮਰਤਾ ਹੋਵੇ, ਹਿਰਦੇ ਵਿੱਚ ਵੀ ਨਿਮਰਤਾ ਹੋਵੇ। ਬਾਬਾ ਜੀ ਤਾਂ ਇੱਥੋਂ ਤੱਕ ਬਚਨ ਕਰਦੇ ਸੀ, ਕਹਿੰਦੇ ਗਲ ਵਿੱਚ ਹਜੂਰੀਆ ਪਾ ਕੇ ਪੱਲਾ ਪਾ ਕੇ ਅਰਦਾਸ ਕਰਨੀ ਚਾਹੀਦੀ ਹੈ। ਇਹ ਵੀ ਨਿਮਰਤਾ ਦੀ ਨਿਸ਼ਾਨੀ ਹੈ। ਗੁਰਮੁਖ ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਜਨਮ ਸਾਖੀ 'ਚ ਵੀ ਬਚਨ ਆਉਂਦਾ, ਜਿਹੜਾ ਸਿੱਖ ਨਿੰਮ ਹੋ ਕੇ, ਨਿੰਮ ਦਾ ਅਰਥ ਆ ਨਿਮਰਤਾ, ਅਰਦਾਸ ਕਰੇਗਾ ਉਹਦੇ ਸਾਰੇ ਕਾਰਜ ਰਾਸ ਹੋ ਜਾਣਗੇ। ਇੱਕ ਜਨਮ ਸਾਖੀ ਵਿੱਚੋਂ ਹੋਰ ਬੜਾ ਪਿਆਰਾ ਬਚਨ ਮਿਲਦਾ ਹੈ। ਉਹ ਬਚਨ ਕੀ ਹੈ? ਜਨਮ ਸਾਖੀ ਵਿੱਚ ਬਚਨ ਹੈ, ਮਿਹਰਾਂ ਦੇ ਮਾਲਕ ਦੀ ਸਲਤਨਤ ਵਿੱਚ ਸਿੱਕਾ ਨਿਮਰਤਾ ਦਾ ਹੀ ਚੱਲਦਾ ਹੈ। ਨਿਮਰਤਾ ਦਾ ਸਿੱਕਾ ਚੱਲਣਾ। ਇਸ ਵੇਲੇ ਪੰਜਾਬ ਦੀ ਸਲਤਨਤ ਕੋਈ ਚਲਾ ਰਿਹਾ, ਹਰਿਆਣੇ ਦੀ ਕੋਈ, ਪਾਕਿਸਤਾਨ ਦੀ ਕੋਈ, ਹਿੰਦੁਸਤਾਨ ਦੀ ਕੋਈ। ਜਨਮ ਸਾਖੀ 'ਚ ਲਿਖਿਆ, ਮਿਹਰਾਂ ਦੇ ਮਾਲਕ ਦੀ ਸਲਤਨਤ ਵਿੱਚ, ਦਰਬਾਰ ਵਿੱਚ ਨਿਮਰਤਾ ਦਾ ਸਿੱਕਾ ਚੱਲਦਾ, ਉੱਥੇ ਦੂਜਾ ਸਿੱਕਾ ਨਹੀਂ ਚੱਲਦਾ, ਸਿਰਫ ਨਿਮਰਤਾ ਦਾ। ਗੁਰਮੁਖ ਪਿਆਰਿਓ, ਇਸ ਕਰਕੇ ਸਿੱਖ ਜਿਹੜਾ ਹਉਮੈ ਨੂੰ ਪੈਰਾਂ ਦਾ ਜੋੜਾ ਬਣਾ ਕੇ ਰੱਖੇ, ਨਿਮਰਤਾ ਨੂੰ ਸਿਰ ਦੀ ਦਸਤਾਰ ਬਣਾ ਕੇ ਰੱਖੇ, ਜਦੋਂ ਸੰਗਤ ਵਿੱਚ ਆਵੇ ਹਉਮੈ ਦਾ ਜੋੜਾ ਬਾਹਰ ਰੱਖ ਕੇ ਆਵੇ, ਨਿਮਰਤਾ ਦੀ ਦਸਤਾਰ ਸੰਗਤ ਵਿੱਚ ਸਜਾ ਕੇ ਆਵੇ, ਉਹਦੇ ਸਾਰੇ ਕਾਰਜ ਪੂਰੇ ਹੋ ਜਾਣਗੇ। ਇਹ ਸਿੱਖਾਂ ਦੇ ਬਚਨ ਆ। ਤਾਂ ਕਈ ਵਾਰੀ ਸਾਡੇ ਤੋਂ ਭੁੱਲ ਹੋ ਜਾਂਦੀ ਹੈ, ਜਿੱਥੇ ਜਾ ਕੇ ਅਸੀਂ ਹਉਮੈ ਉਤਾਰਨੀ ਆ, ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਹੇ, ਤਾਂ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਕਈ ਵਾਰੀ ਸਾਡੇ ਤੋਂ ਉਹ ਕਮਾਏ ਨਹੀਂ ਜਾਂਦੇ ਬਚਨ। ਸਤਿਗੁਰ ਦੀ ਬਾਣੀ ਜੋ ਕਹਿ ਰਹੀ ਹੈ ਉਹਨੂੰ ਥੋੜ੍ਹਾ ਸਮਝਣ ਦਾ ਇਹ ਯਤਨ ਕਰੀਏ ਆਪਾਂ। ਬਾਣੀ ਦੀ ਦਲੀਲ ਜਿਹੜੀ ਆ ਦਿੱਤੀ ਜਾ ਸਕਦੀ ਆ, ਪਰ ਬਾਣੀ ਸਮਝ ਤਾਂ ਹੀ ਪਵੇਗੀ ਜੇ ਗੁਰੂ ਕਿਰਪਾ ਕਰੇਗਾ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੈ ਬਖਸ਼। ਕਿੱਥੇ ਜਾਈਏ? ਗੁਰੂ ਅੱਗੇ ਨੰਗਿਆਂ ਕਰਕੇ ਆਪਣੀ ਬੇਵਸੀ ਲਾਚਾਰੀ ਨੂੰ ਕੂਕੇ ਤੇ ਫਿਰ ਅਰਦਾਸ ਗੁਰੂ ਸਾਹਿਬ ਅੱਗੇ ਕਰੇ, ਫਿਰ ਚਰਨਾਂ 'ਚ ਪਹੁੰਚਦੀ ਆ। ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਵਸ ਚਾਰੀ, ਐਸਾ ਭਾਵ ਹੋਵੇ ਅਰਦਾਸ ਵਿੱਚ। ਭਾਈ ਗੁਰਦਾਸ ਜੀ, ਜਿਨ੍ਹਾਂ ਦੀ ਬਾਣੀ ਨੂੰ ਗੁਰੂ ਸਾਹਿਬ ਜੀ ਨੇ ਕੁੰਜੀ ਦੀ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ 36ਵੀਂ ਵਾਰ ਵਿੱਚ ਅਰਦਾਸ ਕਰਨ ਦਾ ਢੰਗ ਦੱਸਿਆ ਹੈ। ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠਗ ਦੇਸ ਠਕੰਦਾ, ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ, ਤਾਂ ਸਿਮਰ ਮਰੀਦਾਂ ਢਾਡੀਆਂ ਸਤਿਗੁਰ ਬਖਸ਼ੰਦਾ। ਉਹਨਾਂ ਵੀ ਤਰੀਕਾ ਦੱਸਿਆ ਕਿਵੇਂ ਮੰਗਣਾ ਹੈ ਗੁਰੂ ਤੋਂ, ਕਿਵੇਂ ਆਪਦੇ ਔਗਣ ਨੰਗੇ ਕਰਕੇ ਸਤਿਗੁਰੂ ਤੋਂ ਭੁੱਲ ਬਖਸ਼ਾਉਣੀ ਆ। ਫਿਰ ਧਿਆਨ ਦੇਣਾ, ਅਰਦਾਸ ਕਰਨ ਦੀ ਯੁਕਤੀ, ਅੱਤ ਦੀ ਨਿਮਰਤਾ, ਅੱਤ ਦੀ ਨਿਮਰਤਾ ਹੋਵੇ ਤੇ ਬਹੁਤ ਕਿਰਪਾ ਹੋ ਜਾਂਦੀ ਆ ਸਤਿਗੁਰੂ ਦੀ, ਸਾਰੇ ਔਗਣ ਬਖਸ਼ੇ ਜਾਂਦੇ ਆ, ਅੱਗੇ ਵਾਸਤੇ ਮਹਾਰਾਜ ਰਾਹ ਵਿੱਚ ਚਾਨਣ ਕਰ ਦਿੰਦੇ ਆ। ਮਹਾਂਪੁਰਖਾਂ ਕੋਲੋਂ ਇਹ ਸਿੱਖਿਆ ਮਿਲਦੀ ਆ। ਕਬੀਰ ਗਰਬ ਨਾ ਕੀਜੀਐ ਰੰਕ ਨ ਹਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੂ ਕਿਆ ਹੋਏ। ਕਦੇ ਵੀ ਹੰਕਾਰ ਨਾ ਕਰੀਏ, ਕਿਉਂਕਿ ਅਜੇ ਜੀਵਨ ਦੀ ਜਿਹੜੀ ਬੇੜੀ ਕਿਸ਼ਤੀ ਸਮੁੰਦਰ 'ਚ ਹੀ ਆ, ਪਤਾ ਨਹੀਂ ਕੀ ਹੋ ਜਾਵੇ। ਇਹ ਧਨ ਪਦਾਰਥ ਹੱਥੋਂ ਜਾਂਦਿਆਂ ਦੇਰ ਨਹੀਂ ਲੱਗਦੀ। ਕਬੀਰ ਗਰਬ ਨਾ ਕੀਜੀਐ, ਇਸ ਕਰਕੇ ਸਰੀਰ ਨੂੰ ਦੇਖ ਕੇ ਵੀ ਦੇਹੀ ਦੇਖ ਉਸ ਰੰਗ ਹੰਕਾਰ ਨਾ ਕਰੀਏ। ਆਜ ਕਾਲ ਤਜ ਜਾਓਗੇ ਜਿਉ ਕੰਚੁਰੀ ਭੁਯੰਗ। ਥੋੜ੍ਹੇ ਦਿਨਾਂ ਵਿੱਚ ਹੀ ਬੰਦਾ ਸਰੀਰ ਛੱਡ ਜਾਂਦਾ, ਜਿਵੇਂ ਸੱਪ ਆਪਣੀ ਕੁੰਜ ਲਾਹ ਦਿੰਦਾ ਹੈ। ਜਿੰਦ ਤੇ ਸਰੀਰ ਦਾ ਪੱਕਾ ਨਿਭਵਾਂ ਸਾਥ ਨਹੀਂ ਹੈ, ਇਹ ਸਿੱਖਿਆ ਮਿਲਦੀ ਹੈ। ਗੁਰੂ ਸਾਹਿਬ ਜੀ ਕਿਰਪਾ ਬਣਾਈ ਰੱਖਣ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।